ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਹੈ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੱਜਣੋ, ਧਰਨੌਲੇ ਵਾਲਿਆਂ ਦਾ ਬਈ ਉਹਨਾਂ ਦਾ ਮਾਲ ਏ। ਪੰਦਰਾਂ ਸੋਲਾਂ ਮਈਆਂ ਲਾਈਆਂ ਝੋਟੀਆਂ ਸੱਜਣੋ, ਬਹੁਤ ਸ਼ਾਨਦਾਰ। ਠੀਕ ਹੈ ਜੀ, ਚੰਗੀ ਅਡਰ ਕੁਆਲਿਟੀ ਵਾਲੀਆਂ, ਚੰਗੇ ਮਿਲਕ ਦੇ ਚੱਲਣ ਵਾਲੀਆਂ, ਹਰਿਆਣੇ ਦਾ ਮਾਲ ਹੈ ਸਾਰਾ। ਠੀਕ ਹੈ ਜੀ, ਦੁੱਧ ਦਸ ਪਲੱਸ ਤੋਂ ਲੈ ਕੇ ਤੇ ਪੱਚੀ ਪਲੱਸ ਜਿਹੜਾ ਬਿਲਕੁਲ ਮੌਕੇ ਦਾ ਤਿਆਰੀ ਤੇ ਆ। ਪਹਿਲਾ ਦੂਜਾ ਸੂਆ ਹੀ ਝੋਟੀਆਂ। ਠੀਕ ਹੈ ਜੀ, ਇੱਕ ਮੈਂ ਦੱਸ ਰਿਹਾ ਜਿਹੜੀ ਵਿੱਚ ਤੀਜਾ ਸੂਆ ਹੋਊਗੀ, ਨਹੀਂ ਤੇ ਪਹਿਲਾ ਸੂਆ ਪਲੂਣ। ਤੇ ਸਾਰੀਆਂ ਸੱਜਣੋ ਬਹੁਤ ਸ਼ਾਨਦਾਰ ਝੋਟੀਆਂ। ਲਓ ਜੀ, ਕਿਆ ਬਾਤ। ਲਓ ਜੀ, ਚੰਗੇ ਚੰਗੇ ਆ। ਆ ਇੱਕ ਮੈਂ ਬੂਰੀ ਵੀ ਕਹਿ ਸਕਦੇ ਆ ਇਹਨੂੰ ਤੇ ਲੋਹੀ ਵੀ ਕਹਿ ਸਕਦੇ ਆ। ਲਓ ਜੀ, ਬੜੀ ਸ਼ਾਨਦਾਰ ਆ। ਲੋਹੀ 'ਚ ਵੀ ਆ ਜਾਂਦੀ ਆ, ਬੂਰੀ 'ਚ ਵੀ ਆ ਜਾਂਦੀ ਆ। ਤੇ ਇੱਕ ਨੀਲੀ ਰਾਵੀ ਵੀ ਹੈਗੀ ਆ। ਰੇਟ ਜਾਇਜ਼ ਹੀ ਹੋਣਗੇ, ਜਿਹੜੇ ਹਿਸਾਬ ਨਾਲ ਪਸ਼ੂ ਪਸੰਦ ਲੱਗੂਗਾ ਉਸੇ ਹਿਸਾਬ ਨਾਲ ਰੇਟ ਕੀਤੇ ਜਾਣਗੇ। ਇੱਕ ਲੱਖ ਤੋਂ ਲੈ ਕੇ ਬਾਈ ਹੁਣੀ ਕਹਿੰਦੇ ਆ ਕਿ ਪੰਦਰਾਂ ਲੱਖ ਤੱਕ ਜਿਹੜਾ ਇਹ ਰੇਟ ਚੱਲੂਗਾ। ਠੀਕ ਆ, ਇਹ ਮਈਆਂ ਸਾਰੀਆਂ ਧਰਨੌਲੇ ਵਾਲੇ ਦੀ ਬਾਈ ਹੁਣਾਂ ਦੀਆਂ। ਮਾਲ ਕਾਫੀ ਹੋਰ ਵੀ ਆਇਆ ਮੰਡੀ ਦੇ ਵਿੱਚ, ਸਾਰੀ ਜਾਣਕਾਰੀ ਨਾਲੋਂ ਨਾਲ ਤੁਹਾਨੂੰ ਲੈ ਕੇ ਸਾਂਝੀ ਕੀਤੀ ਜਾਂਦੇ ਆ ਜੀ। ਲਓ ਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ।
ਹੋਰ ਕਾਇਮ ਸਿਹਤਾਂ ਠੀਕ ਏ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਠੀਕ ਹੈ। ਕਿਹੜੇ ਨਗਰ ਤੋਂ ਪਿੱਛੋਂ?
ਇਹ ਹੈ ਜੀ ਗੁਰਦਾਸਪੁਰ ਦੀ ਬਟਾਲੇ।
ਬਟਾਲਾ ਤੋਂ ਹਨਾ।
ਹਾਂਜੀ
ਹੁਣ ਵੱਲਾ ਮੰਡੀ ਵਿੱਚ ਆਪਾਂ ਖੜੇ ਆ ਤੇ ਇਹ ਕਿੰਨਾ ਕੁ ਮਾਲ ਲੈ ਕੇ ਆਏ ਆ?
ਹਾਂਜੀ ਹਾਂਜੀ। ਮਾਲ ਵੀਰ ਜੀ ਤਿੰਨ ਲਿਆਂਦੀਆਂ ਸੀ, ਦੋ ਵੇਚੀਆਂ, ਇਹੋ ਰਹਿ ਗਈ।
ਇੱਕ ਰਹਿ ਗਿਆ ਨਾ।
ਹਾਂਜੀ ਹਾਂਜੀ।
ਠੀਕ ਆ। ਤੇ ਇਹਦੇ ਮਗਰ ਕੱਟੀ ਤੇ ਕੱਟਾ, ਇਹ ਪਲੂਣ ਹੀ ਆ ਨਾ।
ਕੱਟਾ ਜੀ ਮਗਰ। ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਏ?
ਇਹ ਗਿਆਰਾਂ ਬਾਰਾਂ ਲੀਟਰ ਹੈ ਜੀ।
ਤੋਰੀਏ ਖੋਲ ਕੇ। ਲਓ ਸੱਜਣੋ, ਗਿਆਰਾਂ ਬਾਰਾਂ ਕਿਲੋ ਦੁੱਧ ਏ। ਵਾਹ, ਕੱਟੀ ਬਹੁਤ ਸ਼ਾਨਦਾਰ ਏ। ਲਓ ਜੀ, ਲਿਓ। ਇਹ ਹਰਿਆਣੇ ਚੋਂ ਲਿਆਂਦੀ ਜਾ ਦਾ ਮਾਲ ਹੈ, ਉਧਰ ਦਾ ਹੀ ਆ।
ਹਾਂਜੀ।
ਚਾਹੇ ਮਾਲਵਾ ਬਿਲਟ ਹੋਊ ਚਾਹੇ ਹਰਿਆਣਾ ਹੋਊਗਾ। ਕੱਟੀ ਜਿਹੜੀ ਮੂੰਹੋਂ ਦੋ ਦੰਦ ਆ, ਦੋ ਦੰਦ ਹਨਾ, ਹੂੰ ਸਾਂਭੀ ਆ ਪੂਰੀ।
ਦੋਂਦੀ ਦੋਂਦੀ।
ਤੇ ਕੀਮਤ ਕਿੰਨੀ ਕੁ ਕਰ ਦਈਏ
ਇੱਕ ਪੱਚੀ, ਇੱਕ ਪੱਚੀ।
ਹੈ? ਤੇ ਹਾਂ ਨਾ ਦੇ ਦਿਓ ਹਨਾ।
ਵੀਹ ਦੀ ਦੇ ਦਾਂਗੇ।
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਾਇਮ ਸਿੱਧਾ ਠੀਕ ਏ?
ਵਧੀਆ ਵਧੀਆ ਚੜ੍ਹਦੀ।
ਲਾਈਵ ਬੈਠੇ ਰੌਣਕਾਂ ਵੇਖ ਗਿਆ ਮਾਲ?
ਹਾਂਜੀ ਹਾਂਜੀ ਹਾਂਜੀ। ਮਾਲ ਵੇਚ ਗਿਆ ਭਾਈ।
ਅੱਛਾ, ਕਿੰਨੇ ਰਹਿ ਗਏ ਹੁਣ?
ਜਾਨਵਰ ਰਹਿ ਗਏ ਛੇ ਕੁ।
ਛੇ ਰਹਿ ਗਏ ਹਨਾ।
ਹਾਂਜੀ ਹਾਂਜੀ।
ਕਿੰਨੀਆਂ ਗਈਆਂ ਆਈਆਂ ਇਹ?
ਆਪਾਂ ਬਾਰਾਂ ਲੈ ਕੇ ਆਏ ਸੀ ਭਾਈ।
ਬਾਰਾਂ, ਛੇ ਗਈਆਂ ਹਨਾ।
ਹਾਂਜੀ ਹਾਂਜੀ।
ਚਲੋ, ਤੇ ਇਹ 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 ਤੋਂ ਸ਼ੁਰੂਆਤ ਕਰੀਏ ਗੱਭਣ ਤੋਂ।
ਜਿੱਥੋਂ ਮਰਜ਼ੀ ਕਰ ਲਓ ਜੀ।
ਕਿੰਨੇ ਦਿਨ ਰਹਿ ਗਏ ਆ, ਕਿਹੜੇ ਸੀਮਨ ਦੀ ਆ?
ਇਹ ਵੀ ਐਸ ਦੇ ਰਮਾਡਾ ਦੇ ਸੀਮਨ ਦੀ ਆ।
ਠੀਕ ਆ,
ਇਹ ਬ- ਦਿਨ ਬਾਰਾਂ ਦਿਨਾਂ ਲਏ ਨੇ, ਦੋ ਦੰਦ ਬੱਚੀ ਹੈ।
ਦੋ ਦੰਦ ਦੁੱਗੀ ਹੋ ਗਈ ਨਾ।
ਹਾਂਜੀ।
ਠੀਕ ਆ, ਕਿੰਨਾ ਕੁ ਐਡ ਨਾਲ ਦੁੱਧ ਭਰ ਜੂਗੀ?
ਦੁੱਧ ਵੇਖੋ ਵੀਰ ਜੀ, ਕੇਅਰ ਤੇ ਹੁੰਦਾ, ਬਾਕੀ ਫਾਰਮ ਚੰਗੇ ਦੀ ਆ, ਕੁਆਲਿਟੀ ਬਹੁਤ ਚੰਗੀ ਆ।
ਹੂੰ
ਚੰਗੇ ਮੈਨੇਜਮੈਂਟ ਦੇ ਵਿੱਚ ਉਤਰ ਗਈ ਜਾ ਕੇ ਤਾਂ ਦੁੱਧ ਪੈਂਤੀ ਤੋਂ ਚਾਲੀ ਲੀਟਰ ਦੀ ਜਿਹੜੀ ਕੈਪੈਸਿਟੀ ਵਾਲੀ ਬੱਚੀ ਹੈ ਆਰਾਮਦਾਰੀ ਦੇ ਨਾਲ।
ਪਾ ਦੋਗੀ ਜੀ।
ਹਾਂਜੀ।
ਲਓ ਜੀ, ਵਿਖਾਇਓ ਖੋਲ ਕੇ।
ਤੋੜ ਦੇ ਬੇਟਾ।
ਬਹੁਤ ਸੋਹਣੀ ਆ ਸੱਜਣੋ, ਮੁਖੜਾ ਮਖੜਾ ਵੀ ਚੰਗਾ ਲੱਗਾ, ਫੇਸ ਕੁਆਲਿਟੀ। ਪਹਿਲਾ ਸੂਆ ਬੱਚੀ ਆ, ਮੂੰਹ ਤੋਂ ਖੀਰੀ ਤੇ ਦੋਂਦੀ ਆ, ਦੋ ਦੰਦ ਆ ਗਈ ਹਨਾ।
ਦੋ ਦੰਦ ਆ ਬਈ।
ਠੀਕ ਆ, ਹਾਂ ਬੱਚੀ ਸੱਜਣੋ, ਚੱਲ ਮੇਰੇ ਯਾਰ। ਪੈਂਤੀ ਚਾਲੀ ਪਲੱਸ ਦੀ ਕਪੈਸਿਟੀ ਦੇ ਹਿਸਾਬ ਨਾਲ ਬਾਈ ਕਹਿੰਦਾ ਚੱਲੂਗੀ ਬੜੇ ਆਰਾਮਦਾਰੀ ਨਾਲ, ਜਿਹੋ ਜੀ ਅਗਲੇ ਬੰਨੇ ਸੇਵਾ ਤੇ ਡਿਪੈਂਡ ਹੋਊਗਾ। ਲਾਇਓ ਮੁੜ ਲਿਓ, ਅਜੇ ਦਿਨ ਪੰਦਰਾਂ ਲੈ ਜੂਗੀ ਹਨਾ, ਖੁੱਲੇ ਡੁੱਲੇ।
ਬੰਨਣ ਦਾ ਕੀ ਹੈ ਇਹਨਾਂ ਨੂੰ,
ਹੂੰ ਤੇ ਇਹਦੀ
ਹੁਣ ਪੱਟੇ ਚਾਹੀਦੇ ਗਾੜੀ ਨੂੰ ਵੱਜਿਆ ਕੀ ਉੱਥੇ ਤਾਂ ਇੰਨਾ।
ਲਓ ਕੀਮਤ ਜਾਇਜ਼ ਹੀ ਹੋਊਗੀ,
ਕੀਮਤ ਜਾਇਜ਼ ਹੀ ਹੈ ਵੀਰ ਜੀ,
ਕਿੰਨੀ ਕੁ ਕਰ ਦੇਣੀ ਆ
ਕੀਮਤ ਆਪਾਂ ਕਰ ਲਾਂਗੇ ਮੇਲੇ ਦਾ ਹਿਸਾਬ ਕਿਤਾਬ ਹੋਣਾ ਹੀ।
ਮੇਲੇ ਦੇ ਹਿਸਾਬ ਨਾਲ ਹਨਾ।
ਹਾਂਜੀ
ਫੋਨ ਨੰਬਰ ਇੱਕ ਐਡਰੈਸ ਨੋਟ ਕਰਾ ਦਈਏ ਜੇ ਕੋਈ ਘਰੇ ਵੀ ਆਉਣਾ ਚਾਹੁੰਦਾ ਭੈਣ ਭਰਾ।
ਹਾਂਜੀ ਵੀਰ ਜੀ, ਆਪਣਾ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਤੇ ਪਿੰਡ ਬੱਠੇ ਭੈਣੀ ਹੈ।
ਹਾਂ
ਮੋਬਾਈਲ ਨੰਬਰ ਹੈਗਾ ਉਨਾਸੀ ਸੱਤ ਛੱਤੀ ਨੱਬੇ ਤਿੰਨ ਛਪੰਜਾ।
ਠੀਕ ਆ, ਮੇਨ ਪੱਟੀ ਲਾ ਲੈ ਹਨਾ ਕੋਈ ਭੈਣ ਭਰਾ।
ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਠੀਕ ਆ, ਦੂਜੇ ਨੰਬਰ ਤੇ ਸੂਈ ਸਵਾਈ ਆ ਗਈ,
ਹਾਂ ਹਾਂਜੀ, ਇਹ ਦੋ ਦੇ ਦੰਦ ਜੇ ਬਾਈ ਜੀ ਕੱਢਦੀ ਆ।
ਦੋ ਦੇ। ਠੀਕ ਆ,
ਹਾਂ, ਛੇ ਸੱਤ ਦਿਨ ਦੀ ਸੂਈ ਹੈ।
ਵੱਛੀ ਮਗਰ ਆ ਗਿਆ ਨਾ।
ਨਹੀਂ, ਇਹਦੇ ਮਗਰ ਬੱਚਾ ਜੀ।
ਠੀਕ ਬੱਚੀ, ਠੀਕ ਹੈ ਜੀ।
ਹਾਂ,
ਕਿੰਨਾ ਹੁਣ ਚਵਾਈ ਕਰਾਈ ਜਾਂਦੀ ਦੁੱਧ?
ਇਸ ਟਾਈਮ ਸਤਾਰਾਂ ਅਠਾਰਾਂ ਕਿਲੋ ਜਿਹੜਾ ਬੋਲਾ ਉਹ। ਹਾਂਜੀ,
ਠੀਕ ਹੈ ਜੀ। ਆ ਵੀ ਬੱਚੀ ਖੋਲਦੀ ਬਾਈ।
ਆ ਵੀ ਖੋਲ ਦੇ ਪੁੱਤ।
ਲਓ ਸੱਜਣੋ, ਤੇ ਕਿਹੜੇ ਸੀਮਨ ਦੀ ਆ?
ਇਹ ਭਾਜੀ ਹੈਗੀ ਆ ਬਰੂਡ ਦੀ।
ਅੱਛਾ, ਬਰੂਡ ਦੀ।
ਹਾਂਜੀ,
ਠੀਕ ਹੈ, ਲਓ ਜੀ, ਬੱਚੀ ਬਹੁਤ ਪਿਆਰੀ ਸੱਜਣੋ, ਬਰੀਡ ਵਾਲੀ ਆ ਪੂਰੀ।
ਚਲੋ
ਸੋਲਾਂ ਸਤਾਰਾਂ ਪਲੱਸ ਬੋਲੇ ਤੋਂ ਚਾਲੂ ਹੋਈ ਆ,
ਦੁੱਧ ਭਾਜੀ ਸਤਾਈ ਅਠਾਈ ਕਿਲੋ ਬੜੀ ਆਰਾਮਦਾਰੀ ਨਾਲ ਦੇ ਦੇਣਾ।
ਭਰ ਜਾਣਾ ਹਨਾ, ਬਰੀਡ ਨੇ ਭਰਨਾ ਜੀ।
ਹਾਂ
ਲਿਓ, ਫਾਰਮ 'ਚ ਖੁੱਲੀਆਂ ਰਹਿੰਦੀਆਂ ਨਾ, ਤਾਂ ਕਰਕੇ ਮਾਰਦੀਆਂ ਦੜੰਗੇ।
ਬਿਲਕੁਲ ਬਿਲਕੁਲ ਬਿਲਕੁਲ।
ਜਗ੍ਹਾ ਖੁੱਲੀ ਮਿਲੀ ਬਥੇਰੀ ਇਹਨਾਂ ਨੂੰ ਹੁਣ। ਤੇ ਇਹਦੀ ਕੀਮਤ
ਇਹ ਕੀਮਤ ਭਾਜੀ ਆਪਾਂ ਇੱਥੇ ਹੀ ਕਰਾਂਗੇ ਸਾਰੀਆਂ ਜੀ।
ਇਹਦੇ ਵੀ ਆਪਾਂ ਸਹੀ ਗੱਲ ਆ।
ਕਿਸੇ ਮੌਕੇ ਕੋਈ ਘਰ ਜਾ ਵੜੀ ਤਾਂ ਫਿਰ ਤੁਹਾਨੂੰ ਪਤਾ ਮੇਲੇ ਦਾ ਕੰਮ ਹਨਾ।
ਲਓ ਸੱਜਣੋ, ਆਹ ਪਸ਼ੂ ਆ।
ਬੇਟਾ ਧਿਆਨ ਨਾਲ।
ਠੀਕ ਹੈ ਜੀ। ਤੇ ਵੱਡੀਆਂ ਵੱਡੀਆਂ ਸੱਤਰ ਪਲੱਸ ਵਾਲੀਆਂ, ਪੰਜਾਹ ਪਲੱਸ ਵਾਲੀਆਂ ਵਹਿੜਾਂ ਇਹਨਾਂ ਬਾਈ ਉਹਨਾਂ ਦੇ ਕੋਲ ਆ, ਗੁਰਸੇਵਕ ਸਿੰਘ ਪੱਟੀ ਵਾਲੇ ਦੇ ਕੋਲ।
ਆ ਮੱਛੀ ਬਹੁਤ
ਠੀਕ ਹੈ ਜੀ।
ਤੇ ਵੱਛੀ ਬਹੁਤ ਸੋਹਣੀ ਲੈ ਆਂਦੀ ਆ, ਇਹ ਵੀ ਪਲੂਣ ਹੀ ਲੱਗਦੀ ਹਨਾ।
ਪਹਿਲਾ ਸੂਆ ਵੀਰੇ, ਦੋ ਦੰਦ ਆ।
ਹੂੰ, ਠੀਕ ਆ।
ਹਾਂ, ਲਾਈਟ ਹਾਊਸ ਦੀ ਆਪ ਆ।
ਅੱਛਾ ਜੀ।
ਬਰੈਬੋ ਦੇ ਸੀਮਨ ਤੋਂ, ਸੈਕਸਡ ਤੋਂ ਪ੍ਰੈਗਨੈਂਟ ਸੀਗੀ, ਇਹਨੇ ਵੱਛੀ ਨੂੰ ਜਨਮ ਦਿੱਤਾ। ਪਰਸੋਂ ਮੰਡੀ 'ਚ ਹੀ ਉਹ ਸੂਈ ਆ।
ਹਾਂ, ਠੀਕ ਹੈ ਜੀ।
ਹਾਂਜੀ।
ਲਓ, ਇਹਦੀ ਵੀ ਕੀਮਤ ਫੋਨ ਤੇ ਹੋ ਜਾਊਗੀ, ਕੋਈ ਵੀ ਚਾਹਵਾਨ ਹੋਊਗਾ ਜੇ ਇੱਥੇ ਮੈਂ
ਹਾਂਜੀ। ਜੇ ਕਿਸੇ ਭਰਾ ਨੇ ਕੋਈ ਪਚਵੰਜਾ ਤੋਂ ਸੱਠ ਲੀਟਰ ਵਾਲੀ ਗਾਂ ਲੈਣੀ ਆ ਫਾਰਮ ਦੇ ਵਿੱਚ ਕੰਮ ਕਰਨ ਵਾਸਤੇ, ਚੰਗੀ ਬਰੀਡ ਭਾਲਦਾ, ਤਾਂ ਵੱਛੀ ਇਹ ਪੱਚੀ ਤੋਂ ਤੀਹ ਦਿਨ ਦੀ ਅਜੇ ਕੱਚੀ ਆ।
ਹਾਂ ਪਾਉਣ ਨੂੰ, ਹਾਂ ਹਾਂ,
ਬਾਕੀ ਕੱਦ ਢਾਂਚਾ, ਚਾਰ ਦੰਦ ਦਾ, ਦੂਜਾ ਸੂਆ ਹੈ।
ਵਾਹ,
ਦੁੱਧ ਸੰਤਾਲੀ ਅਠਤਾਲੀ ਲੀਟਰ ਪਹਿਲੇ ਸੂਏ ਦਾ ਦਿੱਤਾ ਹੋਇਆ ਹੈ।
ਪਹਿਲੇ ਸੂਏ ਨੇ, ਐਰਕੀ ਦੂਜਾ ਆਇਆ ਅੱਗੇ ਹਨਾ।
ਹਾਂਜੀ। ਹਾਂਜੀ, ਸੀਮਨ ਡਿਟੇਲ ਇਹਦੀ ਕੋਈ ਬਾਰਾਂ ਤੇਰਾਂ ਪੀੜ੍ਹੀਆਂ ਦਾ ਬੈਕਗ੍ਰਾਉਂਡ ਮਿਲ ਜੂ ਸਾਰਾ।
ਠੀਕ ਹੈ ਤੇ ਵਾਹ।
ਹਾਂਜੀ।
ਲਓ ਸੱਜਣੋ, ਬਹੁਤ ਸ਼ਾਨਦਾਰ ਵੱਛੀ ਆ, ਖਰੀਦਦਾਰੀ ਕਰਿਓ। ਬਹੁਤ ਚੰਗੇ ਚੰਗੇ ਤੇ ਧਾਰੂ ਪਸ਼ੂ ਆਉਂਦੇ ਆ। ਠੀਕ ਹੈ ਜੀ, ਪੂਰੀ ਰੌਣਕ ਲੱਗੀ ਹੋਈ ਮੰਡੀ ਦੇ ਵਿੱਚ, ਹਰ ਤਰ੍ਹਾਂ ਦਾ ਗਾਹਕ ਆਉਂਦਾ ਹੈ। ਠੀਕ ਹੈ ਜੀ, ਤੇ ਫਰਜ਼ ਸਮਝ ਕੇ ਜੁੜੇ ਰਹੋ। ਅੱਗੇ ਆ ਗਏ ਆਪਣੇ ਏਰੀਏ ਦੇ ਬੈਂਕਾ ਸਾਹਿਬ, ਬਾਈ ਗੁਰਤਾਰ ਸਿੰਘ ਬੈਂਕਾ, ਤੇ ਅੱਜ ਮੰਡੀ ਦੇ ਵਿੱਚ ਲਾਇਆ ਜਰਸੀ ਵੈੜ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਹੋਰ ਬਾਈ ਗੁਰਸੇਵਕ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ। ਤੇ ਸਾਡੇ ਏਰੀਏ ਦੇ ਭਰਾ ਆਏ ਆ, ਮਾਲ ਲੈ ਕੇ ਆਏ?
ਹਾਂਜੀ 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 ਹਾਂਜੀ।
ਠੀਕ ਆ, ਜਰਸੀ ਵੈੜ ਹੈ।
ਜਰਸੀ ਵੈੜ।
ਕਿੰਨਾ ਕੁ ਦੁੱਧ ਬਾਈ ਜੀ?
ਦੁੱਧ ਵੀਹ ਕਿਲੋ ਬੌਲੇ ਹੋਣਾ, ਪੰਜ ਸੱਤ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ, ਕਿੰਨਵਾਂ ਸੂਆ ਆ ਗਈ?
ਸੂਆ ਤੀਜਾ।
ਖੁੱਲ ਕੇ ਮਾੜੀ ਜੀ ਤੋਰਾ ਚੈੱਕ ਕਰਵਾਈਏ। ਵੀਹ ਪਲੱਸ ਵਾਲੀ ਸੱਜਣੋ ਜਰਸੀ ਆ ਗਈ, ਮਗਰ ਮੇਲ ਕਾਫ ਹੈ ਨਾ। ਠੀਕ ਹੈ, ਲੈ ਆਓ, ਮੋੜ ਲਿਓ। ਵਾਹ, ਤੇ ਕੀਮਤ ਜਾਇਜ਼ ਹੀ ਹੋਊਗੀ?
ਇਹ ਤਾਂ ਜਾਇਜ਼ ਹੀ ਆ।
ਕਿੰਨਾ ਕਾ ਰੇਟ ਹੋਊਗਾ?
ਮੁੱਲ ਪਚਾਨਵੇਂ ਕਰਦੇ ਆ, ਹਾਂ ਨਾ ਪਚਾਸੀ ਦੇਵਾਂਗੇ।
ਪਚਾਸੀ ਹਜ਼ਾਰ ਦੀ ਸੱਜਣੋ ਇਹ ਜਰਸੀ ਮਿਲ ਜੂਗੀ। ਸਤਿ ਸ਼੍ਰੀ ਅਕਾਲ ਜੀ।